ਸਵਾਗਤ ਹੈ ਜੀ ਅੱਜ ਦੀ ਵੀਡੀਓ ਦੇ ਵਿੱਚ। ਅੱਜ ਬਾਈ ਅਸੀਂ 20 ਜੂਨ 2025 ਨੂੰ ਉੱਡੀਆਂ ਕਬੂਤਰਬਾਜ਼ੀਆਂ ਦੀ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਪਹਿਲੀ ਬਾਜੀ ਉੱਡੀ ਸੀ ਬਾਈ ਪਿੰਡ ਕੌਣੀ, ਜ਼ਿਲ੍ਹਾ ਮੁਕਤਸਰ ਸਾਹਿਬ, 2200 ਮੁੱਢ ਨੂੰ 71 ਕਬੂਤਰ ਉੱਡੇ ਸੀ। ਪਹਿਲਾ ਨੰਬਰ ਬਣਾਇਆ ਬਾਈ ਕਾਂਤਾ ਪੱਖੀ, ਦੂਜਾ ਨੰਬਰ ਬਣਾਇਆ ਬਾਈ ਅਮਨਾ ਮੋੜ, ਤੀਜਾ ਨੰਬਰ ਮੰਦਰ ਦੋਦਾ, ਚੌਥਾ ਨੰਬਰ ਬਣਾਇਆ ਬੂਟਾ ਗਿੱਲ ਖਿੜਕੀਆਂ, ਪੰਜਵਾਂ ਨੰਬਰ ਬਣਾਇਆ ਹਰਜੀਤ ਮੱਲਣ। ਅਗਲੀ ਬਾਜੀ ਉੱਡੀ ਸੀ ਬਾਈ ਪਿੰਡ ਨੱਥੋਵਾਲ ਨੇੜੇ ਰਾਏਕੋਟ, ਜ਼ਿਲ੍ਹਾ ਲੁਧਿਆਣਾ, 1700 ਮੁੱਢ ਨੂੰ 78 ਕਬੂਤਰ ਉੱਡੇ ਸੀ। ਮਿਤੀ 20 ਜੂਨ 2025। 13 ਕਬੂਤਰਾਂ ਨੇ ਬਾਈ 7 ਵਜੇ ਦਾ ਟਾਈਮ ਕੀਤਾ। ਪਹਿਲਾ ਨੰਬਰ ਬਣਾਇਆ ਆਕਾਸ਼ਦੀਪ ਤਲਵੰਡੀ, ਫਰਿੱਜ ਦਾ ਜੇਤੂ। ਦੂਜਾ ਨੰਬਰ ਬਣਾਇਆ ਗੋਪੀ ਝੋਰੜਾ, ਕੂਲਰ ਦਾ ਜੇਤੂ। ਤੀਜਾ ਨੰਬਰ ਬਣਾਇਆ ਬਾਈ ਚਤਰਾ ਸੋਹੀਆਂ, ਪੱਖੇ ਦਾ ਜੇਤੂ। ਅਗਲੀ ਬਾਜੀ ਉੱਡੀ ਸੀ ਬਾਈ ਪਿੰਡ ਜੋੜਕੀਆਂ, 1700 ਮੁੱਢ ਨੂੰ 102 ਕਬੂਤਰ ਉੱਡੇ ਸੀ। ਅੱਠਾਂ ਕਬੂਤਰਾਂ ਦੇ ਵਿੱਚ ਬਾਜੀ ਨਿਬੜੀ ਹਰਮਨ ਫਰਮਾਹੀ, ਨਿੱਕਾ ਖਾਰਾ, ਜੀਵਨ ਚਾਰਥਲ, ਜੀਵਨ ਕਲਹਿਰੀ, ਪ੍ਰੀਤ ਭਲਾਈਆਣਾ, ਨਿੰਬੂ ਭਾਗੀ ਬਾਂਦਰ, ਜਗਸੀਰ ਝਨੇਰ, ਲਵੀ ਲਥੇਹਾ। ਅਗਲੀ ਬਾਜੀ ਉੱਡੀ ਸੀ ਬਾਈ ਪਿੰਡ ਸਹਾਰਨ, 1700 ਮੁੱਢ ਨੂੰ 70 ਕਬੂਤਰ ਉੱਡੇ ਸੀ। ਪੰਜਾਂ ਕਬੂਤਰਾਂ ਦੇ ਵਿੱਚ ਬਾਜੀ ਸਾਂਝੀ ਹੋ ਗਈ। ਪਹਿਲਾ ਨੰਬਰ ਬਣਾਇਆ ਬਾਈ ਜੱਗਾ ਲੋਹਾ ਖੇੜਾ, ਦੂਜਾ ਨੰਬਰ ਬਣਾਇਆ ਬਾਈ ਸਤਿਗੁਰ ਮੁੰਦਰਾ, ਤੀਜਾ ਨੰਬਰ ਬਣਾਇਆ ਬਾਈ ਅਰਸ ਬੁਰਜ, ਚੌਥਾ ਨੰਬਰ ਤਾਰਾ ਗੰਡੂਆਂ, ਪੰਜਵਾਂ ਨੰਬਰ ਗੁਰਪ੍ਰੀਤ ਖਿੱਲਣ। ਅਗਲੀ ਬਾਜੀ ਉੱਡੀ ਸੀ ਪਿੰਡ ਮਈਆਂ ਆਣਾ, 1100 ਮੁੱਢ ਨੂੰ 54 ਕਬੂਤਰ ਉੱਡੇ ਸੀ। ਅੱਠਾਂ ਕਬੂਤਰਾਂ ਦੇ ਵਿੱਚ ਬਾਜੀ ਨਿਬੜੀ ਮਨੀ ਕੈਨੇਡਾ, ਜੱਸੂ ਲੱਧੂ ਵਾਲਾ, ਸਿੰਦਾ ਔਲਖ, ਏਕਮ ਗਿਲਜੇ ਵਾਲਾ, ਜੋਧਾ ਦੋਧਾ, ਸੀਰਾ ਸੁਖਣਾ, ਸੁਖਮਨ ਭੁੱਲਰ, ਡਾਕਟਰ ਕੌਰ। ਇਹਨਾਂ ਅੱਠਾਂ ਕਬੂਤਰਾਂ ਦੇ ਵਿੱਚ ਬਾਈ ਬਾਜੀ ਨਿਬੜੀ ਪਿੰਡ ਮਈਆਂ ਵਾਲਾ। ਅਗਲੀ ਬਾਜੀ ਉੱਡੀ ਸੀ ਬਾਈ ਪਿੰਡ ਭਾਗੋ ਕੇ ਨੇੜੇ ਜੀਰਾ, 1200 ਮੁੱਢ ਨੂੰ 35 ਕਬੂਤਰ ਉੱਡੇ ਸੀ। ਦੋ ਕਬੂਤਰਾਂ ਦੇ ਵਿੱਚ ਬਾਜੀ ਸਾਂਝੀ ਹੋ ਗਈ, ਸੋਨੀ ਸੁਰ ਸਿੰਘ, ਗੋਰਾ ਘੁਰਕੀ। ਸੋਨੀ ਸੁਰ ਸਿੰਘ, ਗੋਰਾ ਘੁਰਕੀ, ਇਹਨਾਂ ਦੋ ਕਬੂਤਰਾਂ ਦੇ ਵਿੱਚ ਬਾਜੀ ਬਾਈ ਸਾਂਝੀ ਹੋ ਗਈ ਸੀ। ਕਬੂਤਰਬਾਜ਼ੀਆਂ ਦੀ ਅਪਡੇਟ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਕਿ ਆਉਣ ਵਾਲੀਆਂ ਵੀਡੀਓ ਦੀ ਅਪਡੇਟ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਧੰਨਵਾਦ ਜੀ।